ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦੀ ਨਵੀਂ ਵੀਡੀਓ ਲੈ ਕੇ ਆਏ। ਤੁਸੀਂ ਪਿੱਛੇ ਸਿਸਟਮ ਦੇਖਿਆ ਤੇ ਆਪਣੀ ਵੀਡੀਓ ਬਹੁਤ ਇੰਸਟਾਗ੍ਰਾਮ ਤੇ ਵਾਇਰਲ, ਉੱਥੇ ਵੀਡੀਓ ਆਪਣੀ ਵਾਇਰਲ ਹੋਈ ਹੈ, ਉਹਨੂੰ ਬਹੁਤ ਪਸੰਦ ਕੀਤਾ ਜਿਵੇਂ ਕਿ ਤੁਸੀਂ ਤੇ ਸਾਨੂੰ ਬਾਹਲੇ ਵੀਰ ਪੁੱਛ ਰਹੇ ਸੀਗੇ ਵੀ ਉਸ ਤੇ ਕਿੰਨਾ ਖਰਚਾ ਆਇਆ, ਤੇ ਅੱਜ ਪੂਰੀ ਡਿਟੇਲ ਦੇ ਵਿੱਚ ਵੀਡੀਓ ਲੈ ਕੇ ਆਏ ਹਾਂ। ਬਾਈ ਨੇ ਤਿਆਰ ਕਰਿਆ ਸਾਰਾ ਸਿਸਟਮ ਆਪਦੇ ਹੱਥੀਂ, ਪੂਰਾ ਜੁਗਾੜੀ ਹੈ ਬਾਈ ਤੇ ਸਾਰੀਆਂ ਘਰੇ ਹੀ ਚੀਜ਼ਾਂ ਆਪਦੀਆਂ ਇੰਪਲੀਮੈਂਟ ਜੋ ਵੀ ਬਣਾਉਂਦੇ ਆ ਖੇਤੀਬਾੜੀ ਰਿਲੇਟਡ ਤੇ ਸਾਰੇ ਬਣਾਉਂਦੇ ਆ। ਤੇ ਅੱਜ ਜਿਹੜੀ ਨਵੀਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਆ। ਦੇਖੋ, ਤਿੰਨ ਚੀਜ਼ਾਂ ਇੱਕ ਛੱਤ ਥੱਲੇ ਹੀ ਆ ਗਈਆਂ ਸਾਰਾ। ਪਾਣੀ ਵਾਲਾ ਸਿਸਟਮ ਆ ਗਿਆ ਤੇ ਬਾਕੀ ਬਾਈ ਦੱਸੂਗਾ ਸਾਰੀ ਵੀਡੀਓ ਦੇ ਵਿੱਚ ਵੀ ਬਾਈ ਨੇ ਆਪਦੇ ਹੱਥੀਂ ਤਿਆਰ ਕਰਿਆ। ਹਾਂਜੀ ਬਾਈ ਜੀ, ਦੱਸੋ ਜੀ।
ਬਾਈ ਜੀ, ਇੱਕ ਮੋਟਰ ਹੈ ਆਪਣੀ 7000 ਰੁਪਏ ਦੀ ਆਈ ਹੈ।
ਠੀਕ ਹੈ ਜੀ।
3000 ਰੁਪਏ ਦਾ ਕੰਪਰੈਸਰ ਹੈ।
ਠੀਕ ਹੈ ਜੀ।
3500 ਰੁਪਏ ਦਾ ਸੈਕਿੰਡ ਹੈਂਡ ਇਹ ਕੰਪਰੈਸਰ ਲਿਆਂਦਾ ਗਿਆ।
ਠੀਕ ਹੈ, ਠੀਕ ਹੈ ਜੀ।
3500 ਰੁਪਏ ਟੈਂਕੀ, 15,000 ਰੁਪਏ ਦੀ ਆਪਣੀ ਮਸ਼ੀਨ ਆਈ ਹੈ। 2000 ਰੁਪਏ ਦਾ ਇਹਦਾ ਫਰੇਮ ਦਾ ਸਮਾਨ ਆਇਆ। ਉਸ ਤੋਂ ਬਾਅਦ ਮਿਹਨਤ ਆਪਣੀ ਹੈ।
ਠੀਕ।
ਟੋਟਲ ਖਰਚਾ ਇਹਦਾ 35,000 ਰੁਪਏ ਹੈ, ਬਿਨਾਂ ਲੇਬਰ ਤੋਂ, ਬਿਨਾਂ ਸਮਾਨ ਜੋ ਵੀ ਮਿਹਨਤ ਤੋਂ ਹੈ। ਇਹ ਮਿਹਨਤ ਤੇ ਦਿਮਾਗ ਆਪਣਾ ਹੀ ਹੈ ਇਹਦੇ ਉੱਤੇ।
ਆਹ ਦਿਖਾ ਬਾਈ ਨੂੰ ਵੀ ਮੇਨ ਕੰਮ ਆਹ ਚੀਜ਼ਾਂ ਦਾ ਲੋਕ ਸਿਸਟਮ।
ਆਪਾਂ ਮੇਨ ਕੰਮ ਇੱਕ ਹੀ ਮੋਟਰ ਦਾ ਹੈ ਤੇ ਬੈਲਟ ਹੀ ਚੇਂਜ ਹੋਣੇ ਆ। ਜਿਵੇਂ ਕਿ ਹੁਣ ਆਪਾਂ ਆਹ ਕੰਪਰੈਸਰ ਦਾ ਬੈਲਟ ਚੜਾ ਰੱਖਿਆ, ਇਹਨੂੰ ਲਾਹ ਦਾਂਗੇ ਤਾਂ ਇਸ ਦਾ ਬੈਲਟ ਚੜ ਜੂਗਾ, ਇਹ ਦੋਨਾਂ ਨੂੰ ਲਾਹ ਦਾਂਗੇ ਤਾਂ ਇਹ ਮੇਨ ਬੈਲਟ ਚੜ ਜੂਗਾ। ਤਾਂ ਇੱਕ ਹੀ ਮੋਟਰ ਦੇ ਉੱਤੇ ਤਿੰਨੇ ਚੀਜ਼ਾਂ ਕੰਮ ਕਰਨੀਆਂ।
ਠੀਕ ਹੈ।
ਤਾਂ ਹੁਣ ਤੁਹਾਨੂੰ ਅਸੀਂ ਚਲਾ ਕੇ ਹੀ ਦਿਖਾ ਦਾਂਗੇ।
ਅੱਛਾ। ਤੇ ਜਿਹੜਾ ਹੁਣ ਇਹ ਦੇਖੋ, ਇਹ ਮੇਨ ਸਿਸਟਮ ਇਹਦੀ ਗੱਲ ਐ ਆ ਵੀ ਆਹ ਚੀਜ਼ਾਂ ਜਿਹੜੀਆਂ ਲਾਉਣੀਆਂ, ਤੁਸੀਂ ਦੇਖੋ ਵੀ ਉਂਗਲਾਂ ਵਗੈਰਾ ਜਿਵੇਂ ਸਿਸਟਮ ਨਾਲ ਸੈੱਟ ਕਰਨੀਆਂ।
ਅਲੱਗ
ਚੀਜ਼ਾਂ ਤਾਂ ਹਰ ਇੱਕ ਬੰਦੇ ਕੋਲ ਹੀ ਹੈ, ਪਰ ਇਹ ਜਿਹੜੀਆਂ ਸਿਸਟਮ ਨਾਲ ਲਾਈਆਂ ਵੀਆਂ ਪੂਰਾ ਵਧੀਆ ਫਰੇਮ ਦੇ ਵਿੱਚ ਵੀ ਕੱਲ ਨੂੰ ਐ ਨਹੀਂਗਾ ਵੀ ਇੱਕ ਅੱਧਾ ਸਾਲ ਚੱਲ ਕੇ ਚੀਜ਼ਾਂ ਟੁੱਟ ਜਾਣਗੀਆਂ। ਪਾਣੀ ਦਾ ਕਨੈਕਸ਼ਨ ਵੀ ਬਾਈ ਨੇ ਸਾਰਾ ਇਧਰੋਂ ਐ ਅੰਦਰ ਫਿਟਿੰਗ ਹੁੰਦੀ, ਉਧਰੋਂ ਵੀ ਤੁਹਾਨੂੰ ਦਿਖਾਉਣੇ ਵੀਡੀਓ ਕਿਵੇਂ ਬਣੀ ਆ ਚੀਜ਼।
ਪੂਰਾ ਹੈਵੀ ਫਰੇਮ ਲਾਇਆ ਹੈ।
ਤੇ ਆਹ ਟੈਂਕੀ ਹਵਾ ਵਾਲਾ ਸਿਸਟਮ ਵੀ ਹੈਗਾ, ਹਵਾ ਵਾਲਾ ਸਿਸਟਮ ਹੋ ਕੇ ਉਧਰ ਦੀ ਜਾਂਦਾ ਹੈ, ਪਾਣੀ ਵਾਲਾ ਸਿਸਟਮ ਇੱਧਰ ਦੀ ਐ ਹੋ ਕੇ ਤੇ ਕਨੈਕਸ਼ਨ।
ਹਵਾ ਟੈਂਕੀ ਨੂੰ ਆਪਾਂ ਬਾਲ ਇੱਥੇ ਨੀਵਾਂ ਕਰਕੇ ਲਾਇਆ, ਅਗਰ ਬਾਲ ਖੋਲ੍ਹਣਾ ਬੰਦ ਕਰਨਾ ਹੈ ਤਾਂ ਆਪਾਂ ਨੂੰ ਨੇੜੇ ਹੱਥ ਤੇ ਉੱਪਰ ਦਾ ਰਵੇ, ਇਸੇ ਕਰਕੇ ਨੀਵਾਂ ਕਰਕੇ ਲਾਇਆ।
ਠੀਕ ਹੈ, ਠੀਕ ਹੈ ਜੀ।
ਉੱਤੇ ਬਾਲ ਚਲਾ ਕੇ ਦਿਖਾਉਂਦੇ ਆ, ਇੱਕ ਇੱਕ ਚੀਜ਼ ਵਾਰੀ ਨਾਲ ਚਲਾ ਕੇ ਦਿਖਾਵਾਂਗੇ। ਦੇਖੋ, ਆਹ ਹਵਾ ਵਾਲਾ ਕੰਪਰੈਸਰ ਚੱਲ ਰਿਹਾ ਹੈ। ਇਸ ਤੋਂ ਬਾਅਦ ਇਹਨੂੰ ਬੰਦ ਕੀਤਾ ਤੇ ਇਸ ਨੂੰ ਬੈਲਟ ਨੂੰ ਲਾਹ ਕੇ, ਆ ਬੈਲਟ ਲਾਹ ਦਿੱਤਾ ਤੁਹਾਡੇ ਸਾਹਮਣੇ। ਇਹ ਬੈਲਟ ਨੂੰ ਐਕਸਟਰਾ ਇੱਥੇ ਰੱਖ ਦਿੱਤਾ ਤੇ ਹੁਣ ਆ ਕੰਪਰੈਸਰ ਦਾ ਬੈਲਟ ਚੜਾਉਂਦੇ ਆ। ਇਸੇ ਮੋਟਰ ਦੇ ਉੱਤੇ ਹੀ ਇਸ ਤਰੀਕੇ ਨਾਲ ਚੜਾ ਕੇ ਇਧਰੋਂ ਪਾਣੀ ਦੀ ਸਪਲਾਈ ਚਾਲੂ ਕਰੀ ਜਾਂਦੀ ਹੈ। ਇਹ ਬਾਲ ਦਿੱਤਾ, ਪਾਣੀ ਦੀ ਸਪਲਾਈ ਇੱਥੇ ਚਾਲੂ ਕਰਕੇ ਉਸ ਤੋਂ ਬਾਅਦ ਕੰਪਰੈਸਰ ਛੱਡਾਂਗੇ। ਇਹ ਹਵਾ ਵਾਲਾ ਪਾਣੀ ਵਾਲਾ ਕੰਪਰੈਸਰ ਚੱਲ ਗਿਆ।
ਠੀਕ ਹੈ ਜੀ।
ਇਸ ਤੋਂ ਬਾਅਦ ਇਹਨੂੰ ਬੰਦ ਕਰਕੇ ਅਸੀਂ ਇਹ ਬੈਲਟ ਲਾਤਾ।
ਕੋਈ ਬਾਹਲਾ ਟਾਈਮ ਵੀ ਨਹੀਂ ਲੱਗਦਾ, ਮਿੰਟ ਸਕਿੰਟ ਦਾ ਹੀ ਟਾਈਮ ਹੈ ਲਾ ਕੇ।
ਇਹ ਬੈਲਟ ਅਸੀਂ ਇੱਥੇ ਰੱਖ ਦਿੱਤੇ ਦੋਨੇ। ਇਹ ਤੀਜਾ ਕੁਤਰੇ ਵਾਲੀ ਮਸ਼ੀਨ ਦਾ ਪਰਮਾਨੈਂਟ ਜਿਹੜਾ ਸਵੇਰ ਸ਼ਾਮ।
ਇਹ ਤੁਹਾਡਾ ਪਰਮਾਨੈਂਟ ਹੀ ਜਿਹੜਾ ਡੇਲੀ ਚੱਲਦਾ ਹੀ, ਡੇਲੀ ਰੂਟੀਨ
ਲਓ ਜੀ, ਹੁਣ ਤੁਹਾਨੂੰ ਅਸੀਂ ਕੁਤਰਾ ਕਰਕੇ ਦਿਖਾਉਂਦੇ ਹਾਂ।
ਕੁਤਰਾ ਵੀ ਕਰਕੇ ਦਿਖਾ ਦਿੰਦੇ ਆ।
ਕੁਤਰਾ
ਪੂਰਾ ਕਾਮਯਾਬ ਐ ਨਹੀਂਗਾ ਬੈਲਟ ਜਾਂ ਲੈ ਜੂਗਾ ਵੀ ਉਹੀ ਦਿਖਾਉਣ ਜੀ ਵੀਡੀਓ 'ਚ ਗੱਲਾਂ ਉਹ ਕਰਿਆ ਹੋਇਆ। ਵਧੀਆ ਕਾਮਯਾਬ ਸਿਸਟਮ ਹੈ। ਰੋਗ ਵੀ ਬਾਈ ਪੂਰਾ ਲਾਈ ਜਾਂਦਾ ਹੈ, ਦੇਖ ਪੂਰਾ ਵਧੀਆ ਚੱਲਦਾ ਹੈ। ਮੈਨੂੰ ਲੱਗਦਾ ਪਟੇ ਨਾਲੋਂ ਜ਼ਿਆਦਾ ਮਜ਼ਬੂਤ ਚੀਜ਼ ਹੈ, ਕਿਉਂਕਿ ਬੈਲਟ ਲੈਣ ਦੇ ਚਾਂਸ ਬਹੁਤ ਹੀ ਘੱਟ ਹੈ ਇਸ ਤੇ।
ਅਸੀਂ ਮੈਂ ਇੰਨਾ ਢੰਗ ਨਾਲ ਖੜਾ
ਇਧਰ ਦਰਸ਼ਕ ਵੀਰ ਵੀ ਪਹੁੰਚੇ ਦੇਖਣ ਵਾਸਤੇ, ਕੈਮਰਾਮੈਨ ਵੀ ਆਪਣੇ ਇਹ ਤੇ ਦੇਖ ਰਹੇ, ਸਿਸਟਮ ਬਹੁਤ ਵਧੀਆ ਚੱਲ ਰਿਹਾ। ਆਹ ਹੁੰਦਾ ਬਾਈ ਸ਼ੌਂਕ ਆ, ਕਹਿੰਦੇ ਆ ਨਾ ਪਟਾਕੇ ਨਾਲੇ ਫੁੱਲ ਦਾਬ 'ਚ ਚੱਲੀ ਜਾਂਦੀ ਹੈ, ਐ ਨਹੀਂਗਾ ਵੀ ਪਟਾ ਆ ਲੈ ਜੂ ਇਹਦਾ ਬੈਲਟ, ਕੁਤਰਾ ਵੀ ਪੂਰਾ ਸੋਹਣਾ ਬਣਾਉਂਦੀ ਹੈ।
ਇਹ ਹੱਥੀਆ ਵਧੀਆ ਸੱਚਿਆ ਕਮਾ
ਹਾਂ
ਹੁੰਦੀ ਹਲੇ ਵੀ ਚੰਗਾ ਮੋਹ।
ਜੀ ਬਈ, ਇੱਧਰ ਪੈਪ ਜਾਂਦੀ ਸੀਗੀ, ਆਹ ਪਾਣੀ ਵਾਲੀ ਪੈਪ ਹੈ ਜਿਹੜੀ ਇਹ ਪਰਲੇ ਕਮਰੇ ਵਿੱਚ ਦੀ, ਇਹ ਵੀ ਤੁਹਾਨੂੰ ਦਿਖਾਉਣੇ ਆ। ਆਹ ਹਵਾ ਵਾਲੀ ਜਿਹੜੀ ਪੈਪ ਇਹ ਪਰਲੀ ਸਾਈਡ ਕਰੀ ਵੀ ਇੱਧਰਲੇ ਕਮਰੇ ਵਿੱਚ ਦੀ, ਆਹ ਆਈ ਜਾਂਦੀ ਪੈਪ, ਆਹ ਆਈ ਜਾਂਦੀਆਂ ਦੋਨੇ ਪੈਪਾਂ, ਇਹ ਸਿਸਟਮ ਕਰਿਆ।
ਇਹ ਹਵਾ ਵਾਲੀ ਟੰਗੀ ਤੀ ਜੀ, ਇਹ ਪਾਣੀ ਵਾਲੀ ਟੰਗੀ ਹੈ ਜੀ।
ਠੀਕ ਹੈ ਜੀ,
ਇੱਧਰ ਆ ਦੇਖੋ, ਪਾਣੀ ਵਾਲੀ ਪਾਈਪ ਆਪਣੀ, ਇਹ ਟੰਗੀਆਂ ਹੋਈਆਂ ਦੋਨੇ।
ਠੀਕ ਹੈ, ਠੀਕ ਹੈ,
ਜਿਹੜੀ ਟੈਂਕੀ ਦਾ ਮਹੱਤਵ ਲੋਕਾਂ ਨੂੰ ਦੱਸੋ ਵੀ ਇਹ ਕੀ ਕੰਮ ਦੇ ਵਿੱਚ ਲਈ ਜਾਂਦੀ ਹੈ, ਉਹ ਵੀ ਤੁਹਾਨੂੰ ਲੈ ਕੇ ਅਸੀਂ ਦਿਖਾ ਰਹੇ ਹਾਂ ਯੂਜ਼ ਕਰਕੇ।
ਠੀਕ ਹੈ, ਠੀਕ ਹੈ।
ਇਸ ਟਾਈਮ ਦੇ ਵਿੱਚ ਅਸੀਂ ਹੁਣ ਹਵਾ ਛੱਡਦੇ ਹਾਂ, ਹਵਾ ਵਾਲਾ ਇਹ ਛੱਡ ਦਿੱਤਾ ਤੇ ਇੱਧਰ ਅਸੀਂ ਹਵਾ ਵਾਲੀ ਗੰਨ ਦਾ ਵਧੀਆ ਤਰੀਕੇ ਨਾਲ ਕਰਦੇ ਹਾਂ ਜੀ।
ਆਹ ਵੇਖ ਲਓ ਹਵਾ ਵਾਲਾ ਹੁਣ, ਆਹ ਦੇਖ ਲਓ ਬਾਈ ਤੇਲ ਮਾਰੀ ਜਾਂਦਾ ਬਾਈ, ਦੇਖੋ ਨਜ਼ਾਰਾ ਤੇਲ ਮਾਰਨ ਦਾ, ਦੇਖਿਆ ਕਦੇ ਨਜ਼ਾਰਾ ਇਹੋ ਜਿਹਾ ਪਹਿਲਾਂ?
ਆਪਣੇ ਕੋਲ ਹਰ ਪ੍ਰੋਡਕਟ ਆਪਣੇ ਘਰ ਦਾ ਹੈ, ਸ਼ੌਂਕ ਦਾ ਵਧੀਆ ਕੰਮ ਕਰਾਂਗੇ, ਸੰਦਾਂ ਵਧੀਆ।
ਮਿੰਟਾਂ ਸਕਿੰਟਾਂ 'ਚ ਹੀ ਕੰਮ ਹੋ ਜਾਂਦਾ, ਕੋਈ ਲਮਕਣ ਵਾਲਾ ਕੰਮ ਨਹੀਂ, ਤੇ ਨਾਲੇ ਵਧੀਆ ਜਿੰਨੀ ਕੁ ਜ਼ਰੂਰਤ ਹੈ ਤੇਲ ਦੀ ਓਨੇ ਕੁ ਹੀ ਹੁੰਦਾ ਬਸ।
ਇਹਦੇ ਵਿੱਚ ਆਪਾਂ ਡੀਜ਼ਲ ਦੇ ਵਿੱਚ ਮੋਬਿਲ ਮਿਕਸ ਕੀਤਾ ਬਾਈ ਜੀ।
ਠੀਕ ਹੈ, ਉਹਦਾ ਕੀ ਫਾਇਦਾ ਬਾਈ?
ਇਹਦੇ ਨਾਲ ਬਾਈ ਜੀ ਖੁਸ਼ਕੀ ਨਹੀਂ ਆਉਂਦੀ, ਮੋਬਾਈਲ ਨਾਲ ਚਮਕ ਜ਼ਿਆਦਾ ਆਉਂਦੀ ਹੈ, ਰੰਗ ਦੀ ਡੈਂਸਿਟੀ ਵੱਧ ਜਾਂਦੀ ਹੈ, ਬੁਨਿਆਦ ਵੱਧ ਜਾਂਦੀ ਹੈ। ਹੁਣ ਧੁੰਦ ਤੇਲ ਦਾ ਇਹਦੇ ਤੇ ਅਸਰ ਘੱਟ ਰਹੂਗਾ। ਡੀਜ਼ਲ ਮਾਰਾਂਗੇ, ਮੋਬਿਲ ਮਿਕਸ ਹੈ ਜੀ ਇਹਦੇ 'ਚ। ਮੈਂ ਵੀ ਦਿਖਾ ਦੇ।
ਆਹ ਦੇਖੋ ਬਾਈ, ਸੰਦਾਂ ਦੀ ਸੰਭਾਲ ਵੀ ਬਹੁਤ ਵਧੀਆ ਹੁੰਦੀ ਹੈ, ਜੇ ਸਿਸਟਮ ਵਧੀਆ ਲਾਇਆ ਹੈ ਤਾਂ ਸਾਰੇ ਸਿਸਟਮ ਹੀ ਵਧੀਆ ਹੋ ਜਾਂਦੇ ਆ। ਸੰਦਾਂ ਦੀ ਸੰਭਾਲ ਹੈ ਵਧੀਆ, ਕਾਲਾ ਤੇਲ ਵਗੈਰਾ ਲਾ ਕੇ ਤੇ ਸਿਸਟਮ ਬਹੁਤ ਵਧੀਆ ਬਣਾ ਰੱਖਿਆ ਬਾਈ ਨੇ।